param samman yog sat sangiyo bahut hi vaddiyan paggan wale ho jo jugu dug atal tan tan guru gran sadhi pavitra god da anand ma le ho sariyan sangatta ajj gur nanak paashad prakat dihara manawan vaste is asthan te pahunchiyan ne aao sat gur taras karan bakhshish karan ਦਾਸ ਗਰੀਬ ਤੇ ਸਿਰ ਤੇ ਹੱਥ ਰੱਖ ਕੇ ਕੋਈ ਸਮਾਂ ਸਤਿਗੁਰੂ ਵਿਚਾਰਾਂ ਦੀ ਸੇਵਾ ਲੈਣ ਸਭ ਤੋਂ ਪਹਿਲਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਲਓ ਸਤਿਗੁਰੂ ਵੱਲ ਬੁਲੰਦ ਕੀਤੀ ਫਤਿਹ ਬਲਾਉ ਪਿਆਰ ਚੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਦੀਆਂ ਦਾ ਪਰਿਵਾਰ ਜੀ ਮਾਝ ਜੇ ਰਹਿਣ ਵਾਲਾ ਨਾਮਾਇਾ ਜੀ ਬੱਬਾ RAM NARAYAN JI ਕਈ ਇਤਿਹਾਸਕਾਰਾਂ ਬਾਬਾ ਕਲਪਤਰਾਈ ਜੀ ਲਿਖਿਆ ਹੈ ਇਹ ਬਾਬਾ ਰਾਮ ਨਰੈਣ ਜੀ ਕੌਣ ਨੇ ਜਿਸ ਦਾਤੇ ਦਾ ਅੱਜ ਪ੍ਰਕਾਸ਼ ਤੇ ਰਮਨਾਰੇ ਹੋ ਨਾ ਉਹ ਗਰੀਬ ਨਾਇ ਸਤਗੁਰ ਜੀ ਦੇ ਪਰਦਾਦਾ ਜੀ ਨੇ ਗੱਜ ਕੇ ਆਖੋ ਸਤਨਾਮ ਸਤਗੁਰ ਜੀ ਦੇ ਪਰਦਾਦਾ ਜੀ ਨੇ ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦਾ ਹੈ ਨਾਮ ਰੱਖਿਆ ਬਾਬਾ ਸ਼ਿਵਰਾਮ ਜੀ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਾਦਾ ਜੀ ਨੇ ਇਹਨਾਂ ਦਾ ਵਿਆਹ ਬੀਬੀ ਬਨਾਰਸੀ ਦੇਵੀ ਨਾਲ ਹੁੰਦਾ ਹੈ ਜੋ ਸਤਗੁਰੂ ਜੀ ਦੇ ਦਾਦੀ ਜੀ ਨੇ ਵਿਆਹ ਤੋਂ ਬਾਅਦ 1440 ਦੇ ਵਿੱਚ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਨਾਮ ਰੱਖਿਆ ਬਾਬਾ ਕਾਲੂ ਜੀ ਜਿਨ੍ਹਾਂ ਨੂੰ ਅਸੀਂ ਅਤਿ ਸਤਿਕਾਰ ਨਾਲ ਰੱਖਦੇ ਹਾਂ ਛੇੜੀ ਕਲਿਆਣ ਦਾ ਸ ਮਹਿਤਾ ਕਾਲੂ ਜੀ ਸਤਿਗੁਰੂ ਜੀ ਦੇ ਪਿਤਾ ਜੀ 1443 ਦੇ ਵਿੱਚ ਦੂਸਰੇ ਪੁੱਤਰ ਦਾ ਜਨਮ ਹੁੰਦਾ ਹੈ ਨਾਮ ਰੱਖਿਆ ਬਾਬਾ ਲਾਲੂ ਜੀ ਇਹ ਬਾਬਾ ਲਾਲੂ ਜੀ ਸਤਿਗੁਰੂ ਦੇ ਚਾਚਾ ਜੀ ਨੇ ਹੁਣ ਬਾਬਾ ਤਾਲੂ ਜੀ ਘਰ ਚ ਵੱਡੇ ਨੇ ਘਰ ਦੀ ਜ਼ਿੰਮੇਵਾਰੀ ਸਾਰੀ ਪਟਵਾੜੀ ਦਾ ਕਾਰੋਬਾਰ ਹੋਰ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਹੈ ਇਹ ਜਵਾਨ ਹੁੰਦੇ ਨੇ ਇਹਨਾਂ ਦਾ ਵਿਆਹ ਲਾਹੌਰ ਦੇ ਵਿੱਚ ਪਿੰਡ ਚਾਹਲ थाना ਵਰਕੀ ਉਥੋਂ ਦੇ ਬਾਬਾ ਰਾਮਚੰਦ ਜੀ ਉਹਨਾਂ ਦੀ ਸੁਪਤਰੀ ਮਾਤਾ ਤ੍ਰਿਪਤਾ ਜੀ ਸਾਡੇ ਮਾਤਾ ਜੀ ਲੱਗੇ ਕਿ ਉਹ ਸਤਗੁਰੂ ਜੀ ਦੇ ਮਾਤਾ ਜੀ ਨੇ ਮਾਤਾ ਤ੍ਰਿਪਤਾ ਜੀ ਜਿਨ੍ਹਾਂ ਦਾ ਜਨਮ 1472 ਦੇ ਵਿੱਚ ਹੁੰਦਾ ਹੈ ਉਹਨਾਂ ਦੇ ਨਾਲ ਬਾਬਾ ਕਾਲੂ ਜੀ ਦਾ ਵਿਆਹ ਹੁੰਦਾ ਹੈ ਵਿਆਹ ਤੋਂ ਕੁਝ ਸਮਾਂ ਬਾਅਦ ਉਹ ਤੇ ਆਉਂਦੇ ਹੋ ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ ਪਾਗਾਂ ਵਾਲਿਓ ਮੇਰਾ ਦਿਲ ਕਰਦਾ ਕਿ ਉਹ ਰੀਲ ਅੱਗੇ ਚੱਲੇ ਕਿਵੇਂ ਬੇਦੀਆਂ ਦੇ ਪਰਿਵਾਰ ਦੇ ਵਿੱਚ ਬਖਸ਼ਿਸ਼ਾ ਵਰਤੀਆਂ ਘਰ ਦੇ ਵਿੱਚ ਇੱਕ ਬੱਚੀ ਦਾ ਜਨਮ ਹੁੰਦਾ ਹੈ ਬੱਚੀ ਹੋਈ ਨਾਨਕੀਆਂ ਦੇ ਘਰ ਨਾਮ ਰੱਖਿਆ ਨਾਨਕੀ ਜਿਹਨੂੰ ਅਸੀਂ ਸਤਕਾਰ ਨਾਲ ਬੇਬੇ ਨਾਨਕੀ ਆਖਦੇ ਹਾਂ ਗੱਜ ਕੇ ਆਖੂ ਸਤਨਾਮ ਜਦ ਭੈਣ ਨਾਨਕੀ ਆਖਦੇ ਹਾਂ ਹੁਣ ਇਹ ਬੱਚੀ ਨਾਨਕੀ ਬੇਬੇ ਨਾਨਕੀ 4 ਕ ਸਾਲ ਉਮਰ ਹੁੰਦੀ ਹੈ ਬੱਚੀ ਦੀ دنیਵੀ ਉਮਰ 4 ਕ ਸਾਲ ਹੁੰਦੀ ਹੈ ਇੱਕ ਦਿਨ ਆਪਣੀ ਮਾਤਾ ਮਾਤਾ ਤ੍ਰਿਪਤਾ ਜਿਹਨੂੰ ਆਖਣ ਲੱਗੀ ਮਾਤਾ ਅੰਮੀਏ ਬਾਕੀ ਬੱਚੀਆਂ ਆਪਣੇ ਵੀਰਾਂ ਨੂੰ ਖਡਾਉਂਦੀਆਂ ਨੇ ਆਪਣੇ ਵੀਰਾਂ ਨੂੰ ਲਾਡ ਕਰਦੀਆਂ ਨੇ ਅੰਮੀਏ ਆਪਣੇ ਵੀਰਾਂ ਨਾਲ ਬੜਾ ਪਿਆਰ ਕਰਦੀਆਂ ਨੇ ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ ਨਾਨਕੀ ਕੀ ਕਹਿਣਾ ਕੀ ਚੋਨੀ ਤੂੰ हे ਅੰਮੀਏ ਮੇਰਾ ਦਿਲ ਕਰਦਾ ਮੇਰਾ ਵੀ ਕਬੀਰ ਹੋਵੇ ਅੱਛਾ ਬੇਟਾ ਤੇਰਾ ਦਿਲ ਕਰਦਾ ਤੇਰਾ ਵੀ ਕਬੀਰ ਹੋਵੇ ਹਾਂ ਮਾਂ ਮੇਰਾ ਦਿਲ ਕਰਦਾ ਮੇਰਾ ਵੀ ਕਬੀਰ ਹੋਵੇ ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸੰਜ ਹੋਵੇ ਏ ਅੰਮੀਏ ਮੇਰਾ ਵੀ ਇੱਕ ਵੀਰ ਹੋਵੇ ਪਰ ਵੀਰ ਇਹੋ ਜਿਹਾ ਹੋਵੇ ਜੋ ਸਾਰਿਆਂ ਦਾ ਸਾਂਝਾ ਹੋਵੇ ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ ਫੇ ਨਾਨਕੀ ਜੇ ਸਾਂਝਾ ਵੀਰ ਚਾਹੀਦਾ ਨਾ ਉਸ ਪਰਮੇਸ਼ਰ ਦੇ ਚਰਨ ਜੇ ਬੇਨਤੀ ਕਰ ਅਰਦਾਸ ਕਰ ਜੋਦਰੀ ਕਰ ਫਰਿਆਦ ਕਰ ਇਧਰ 4 ਸਾਲ ਉਮਰ ਹੈ ਬੀਬੇ ਨਾਨਕੀ ਜੀ ਦੀ ਉਸ ਪਰਮਾਤਮਾ ਦੇ ਚਰਨਾਂ 'ਚ ਫਿਰ ਬੇਨਤੀ ਕਰਦੀ ਹੈ ਬੇਬੇ ਨਾਨਕੀ। हे अकाल पुरख कृपा ਕਰੋ ਬਖਸ਼ਿਸ਼ ਕਰੋ ਮੇਰੇ ਘਰ ਵੀ ਇੱਕ ਵੀਰ ਦੀ ਬਖਸ਼ਿਸ਼ ਕਰੋ ਪਰ ਉਹ ਵੀਰ ਸਾਂਝਾ ਹੋਵੇ। ਸਾਰਿਆਂ ਦਾ ਸਾਂਝਾ ਹੋਵੇ। ਇੱਧਰ ਪਿਤਾ ਕਾਲੂ ਜੀ ਦੀ ਮਾਤਾ ਤ੍ਰਿਪਤਾ ਜੀ ਦੀ ਪਿਛਲੀ ਭਗਤੀ। ਪਾਗਾਂ ਵਾਲਿਓ ਹੁਣ ਉਹ ਸਮਾਂ ਬਣਿਆ ਸਤਗੁਰ ਦਾ ਧਰਤੀ ਤੇ ਆਉਂਦਾ। ਘਰ ਦੇ ਵਿੱਚ ਦੋ ਦਾਸੀਆਂ ਨੇ ਇੱਕ ਬੀਬੀ ਤੁਲਸਾ ਜੋ ਪੱਕੇ ਤੌਰ ਤੇ ਘਰ ਦੀ ਦਾਸੀ ਹੈ ਸੇਵਾ ਕਰਦੀ ਹੈ। ਦੂਸਰੀ ਬੀਬੀ ਦੌਲਤਾ ਮੈਂ ਸੰਗਤ ਨੂੰ ਬੇਨਤੀ ਕਰਦਾ ਜਾਵਾਂ ਭਾਗਾਂ ਵਾਲਿਓ ਭਾਵੇਂ ਕੋਈ ਘਰਾਂ ਚ ਬੈਠ ਕੇ ਵੇਖ ਰਿਹਾ ਹੈ। ਭਾਵੇਂ ਇੱਥੇ ਸੰਗਤਾਂ ਬੈਠੀਆਂ ਨੇ ਜਦੋਂ ਵੀ ਇਹ ਬੀਬੀਆਂ ਦਾ ਨਾਮ ਲੈਣਾ ਅਦਬ ਸਤਕਾਰ ਦੇ ਨਾਲ ਲੈਣਾ ਹੈ। ਉਹ ਬੀਬੀ ਦੌਲਤਾ ਤੂੰ ਕਿੰਨੇ ਭਾਗਾਂ ਵਾਲੀ ਹੈ। ਬੀਬੀ ਦੌਲਤਾਂ ਤੇਥੋਂ ਸਦਕੇ ਜਾਈਏ ਤੇਥੋਂ ਬਲਿਹਾਰੇ ਜਾਈਏ ਤੂੰ ਕਿੰਨੇ ਭਾਗਾ ਵਾਲੀ ਕਿਉਂ ਜੇ ਸਭ ਤੋਂ ਪਹਿਲਾਂ ਦਿਦਾਰੇ ਕੀਤੇ ਨੇ ਮੇਰੇ ਸਤਿਗੁਰੂ ਗਰੀਬ ਨਵਾਜ ਦੇ ਉਹ ਕਿੰਨੇ ਕੀਤੇ ਬੀਬੀ ਦੌਲਤਾਂ ਨੇ ਜੇ ਸਭ ਤੋਂ ਪਹਿਲੀ ਨਜ਼ਰ ਹੋਈ ਏ ਸਤਿਗੁਰੂ ਗਰੀਬ ਨਵਾਜ ਜੀ ਕਿਤੇ ਹੋਈ ਆ ਉਹ ਬੀਬੀ ਦੌਲਤਾਂ ਦੀ ਬੀਬੀ ਦੌਲਤਾਂ ਤੇਥੋਂ ਅਸ਼ਕੇ ਜਾਈਏ ਤੂੰ ਕਿੰਨੇ ਭਾਗਾ ਵਾਲੀ ਆ ਸਭ ਤੋਂ ਬਿਨਾਂ ਦਿਦਾਰੇ ਵੀ ਤੂੰ ਕੀਤੇ ਸਤਿਗੁਰ ਜੀ ਦੇ ਸਭ ਤੋਂ ਪਹਿਲੀ ਨਜ਼ਰ ਵੀ ਤੇਰੇ ਉੱਪਰ ਹੋਈ ਗਰੀਬਨਵਾਇ ਸਤਿਗੁਰ ਦੀ ਕੋ ਬੀਬੀ ਦੌਲਤਾਂ ਤੋਂ ਕਿੰਨੇ ਭਾਗਾ ਵਾਲੀਆਂ ਜਦੋਂ ਵੀ ਬੀਬੀ ਦੌਲਤਾਂ ਦਾ ਨਾਮ ਲੈਣਾ ਹੈ ਅਦਬ ਸਤਕਾਰ ਦੇ ਨਾਲ ਲੈਣਾ ਹੈ ਹੁਣ ਸਤਗੁਰ ਦਾ ਧਰਤੀ ਤੇ ਆਉਣ ਦਾ ਸਮਾਂ ਬਣਿਆ ਧਰਤੀ ਦੀ ਪੁਕਾਰ ਹੈ ਹੁਣ ਬੀਬੀ ਦੌਲਤਾ ਘਰ ਚ ਆਉਂਦੀ ਹੈ ਜਾਂਦੀ ਹੈ ਘਰ ਦੇ ਵਿੱਚ ਆਉਂਦੀ ਜਾਂਦੀ ਹੈ ਕਿਉਂ ਇਹ ਦਾਈ ਦੀ ਸੇਵਾ ਕਰਦੀ ਸੀ ਗੁਰਮੁਖੋ ਦੌਲਤਾ ਦਾਈ ਹੋਈ ਹੈ ਅੱਜ ਗੁਰਮੁਖੋ ਮਾਤਾ ਤ੍ਰਿਪਤਾ ਜੀ ਪਿਤਾ ਕਾਲੂ ਜੀ ਮੰਝੇ ਤੇ ਬੈਠੇ ਨੇ ਇੰਨੇ ਸਮਾਂ ਵੇਖਿਆ ਇਹ ਦੁਨੀਆ ਜਿੜ ਕੇ ਖਲੋ ਗਈ ਹੈ ਆਖਣ ਲੱਗੀ ਪਟਵਾਰੀ ਜੀ ਮੇਰਾ ਦਿਲ ਕਰਦਾ ਐ ਤੁਹਾਡੇ ਚਰਨਾਂ 'ਚ ਬੇਨਤੀ ਕਰੀ ਲਵਾਂ ਮੈਂ ਪਟਵਾਰੀ ਜੀ ਮੇਰਾ ਦਿਲ ਕਰਦਾ ਤੁਹਾਡੇ ਚਰਨਾਂ 'ਚ ਬੇਨਤੀ ਕਰੀ ਲਵਾਂ ਤਾਂ ਅੱਗੋਂ ਬਾਬਾ ਕਾਲੂ ਜੀ ਆਖਣ ਲੱਗੇ ਦੌਲਤਾਂ ਕੀ ਕਹਿਣਾ ਚਾਹੁੰਨੀ ਆ ਖੁੱਲਕੇ ਦੱਸ ਇਹਨੇ ਹੱਥ ਜੋੜਲੇ ਆਖਣ ਲੱਗੀ ਪਟਵਾਰੀ ਜੀ ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਐ ਇੱਥੇ ਅੱਲਾ ਲੱਭ ਤਦ ਵਰਤਿਆ ਇਹ ਬੀਬੀ ਦੌਲਤਾ ਮੁਸਲਮਾਨ ਧਰਮ ਨਾਲ ਸੰਬੰਧ ਰੱਖਦੀ ਸੀ ਇਹ ਬੀਬੀ ਦੌਲਤਾ ਨੇ ਦੋਵੇਂ ਹੱਥ ਜੋੜ ਲਏ ਅੱਖ ਲੱਗੀ ਪਟਵਾਰੀ ਜੀ ਉਸ ਅੱਲਾ ਨੇ ਧੀ ਤੁਹਾਨੂੰ ਪਹਿਲਾਂ ਦਿੱਤੀ ਹੋਈ ਐ ਜੋ ਬੜੀ ਸਿਆਣੀ ਹੈ ਬੜੀ ਸੂਝਵਾਨ ਹੈ ਜੇ ਅੱਲਾ ਕਿਰਪਾ ਕਰੇ ਉਸ ਪਰਮੇਸ਼ਰ ਨੇ ਜੇ ਤੁਹਾਡੇ ਘਰ ਹੁਣ ਇੱਕ ਪੁੱਤਰ ਭੇਜਿਆ ਨਾ ਜੇ ਤੁਹਾਡੇ ਘਰ ਪੁੱਤਰ ਹੋਵੇਗਾ ਨਾ ਹੁਣ ਫਿਰ ਇੱਕ ਕੰਮ ਕਰਿਓ ਵੀ ਦੌਲਤਾਂ ਕੀ ਪਟਵਾਰੀ ਜੀ ਫਿਰ ਇੱਕ ਕੰਮ ਕਰਿਓ ਚਾਰ ਮੰਨ ਦਾਣੇ ਮੇਰੇ ਘਰ ਛਾ ਦਿਓ ਵੀ ਦੌਲਤਾਂ ਹੋਰ ਚਾਰ ਮੰਨ ਦਾਣੇ ਮੇਰੇ ਘਰ ਛਾ ਦਿਓ ਮੇਰੇ ਪਰਿਵਾਰ ਵਾਸਤੇ ਨਵੇਂ ਕੱਪੜੇ ਵੀ ਲਿਆ ਦਿਓ ਲੋਕ ਮੈਨੂੰ ਪੁਰਾਣੇ ਕੱਪੜੇ ਦਿੰਦੇ ਨੇ ਮੈਂ ਉਹ ਆਪਣੇ ਪਰਿਵਾਰ ਨੂੰ ਪਹੁੰਚਾਈ ਆ ਜੇ ਅੱਲਾਹ ਕਿਰਪਾ ਕਰੇ ਪਰਮੇਸ਼ਰ ਕਿਰਪਾ ਕਰੇ ਤੁਹਾਡੇ ਘਰ ਪੁੱਤਰ ਹੋਵੇਗਾ ਨਾ ਫਿਰ ਮੇਰੇ ਪਰਿਵਾਰ ਨੂੰ ਨਵੇਂ ਕੱਪੜੇ ਬਣਾ ਦਿਓ ਵੀ ਦੌਲਤਾਂ ਹੋਰ ਅੱਗੇ ਤੁਹਾਡੀ ਮੌਤ ਹੋਵੇ ਤੇ ਕੁਝ ਦਮਰੇ ਵੀ ਦੇ ਦਿਓ ਤਮਾਤਾ ਤ੍ਰਿਪਤਾ ਜੀ ਕੋਲੋਂ ਬੋਲਦੇ ਨੇ ਮਾਤਾ ਤ੍ਰਿਪਤਾ ਜੀ ਆਖਣਗੇ ਦੌਲਤਾਂ ਪਰਮੇਸ਼ਰ ਕਿਰਪਾ ਕਰੇ ਜੋ ਆਖੇਗੀ ਦੇ ਦੇਵਾਂਗੇ ਇਹ ਬਹੁਤ ਕੋਸ਼ਈ ਬੀਬੀ ਦੌਲਤਾਂ ਹੁਣ ਗੁਰਮੁਖ ਘਰ ਚ ਆਉਂਦੀ ਹੈ ਜਾਂਦੀ ਹੈ ਅੱਜ ਉਹ ਸਮਾਂ ਬਣਿਆ ਸਤਗੁਰ ਦਾ ਧਰਤੀ ਤੇ ਆਉਂਦਾ ਸੋਣੀ ਪੁਕਾਰ ਦਤਾਰ ਪ੍ਰਭ ਗੁਰਨਾਨਕ ਜਗਮਾਹੇ ਪਠਾਇਆ ਇਧਰੋਂ ਆਖਿਆ ਵੀ ਜਾਓ ਜਾ ਕੇ ਦੌਲਤਾਂ ਨੂੰ ਬੁਲਾ ਕੇ ਲਿਆਓ ਉਹ ਲਾਗੀ ਸੁਨੇਹ ਲੈ ਕੇ ਗਿਆ ਦਰਵਾਜੇ ਤੋਂ ਆਵਾਜ਼ ਦਿੰਦਾ ਹੈ ਦੌਲਤਾਂ ਬੀ ਪਟਵਾਰੀਆਂ ਦੇ ਘਰੋਂ ਸੁਨੇ ਆਇਆ ਈ ਜਲਦੀ ਕਰ ਸ਼ੈਦ ਦੌਲਤਾ ਉਸ ਵੇਲੇ ਭਾਂਡੇ ਮਾਂਜ ਰਹੀ ਸੀ ਜਾਂ ਕੋਈ ਘਰ ਦਾ ਕੰਮ ਕਾ ਕਰ ਰਹੀ ਸੀ ਜਲਦੀ ਜਲਦੀ ਹੱਥ ਧੁੱਤੇ ਸਿਰ ਤੇ ਦੁਪੱਟਾ ਲਿਆ ਨਾ ਲਾ ਗਈ ਬੀਬੀ ਦੌਲਤਾ ਉਸ ਕਮਰੇ ਤੇ ਗਈ ਜਿੱਥੇ ਮਾਤਾ ਤ੍ਰਿਪਤਾ ਜੀ ਨੇ ਉਸ ਕਮਰੇ ਦੇ ਵਿੱਚ ਕੁਝ ਦੀਪਕ ਜਗ ਰਹੇ ਨੇ ਉਦੋਂ ਲਾਈਟ ਨਹੀਂ ਹੁੰਦੀ ਸੀ ਦੀਵੇ ਜਗਦੇ ਸਨ ਕੁਝ ਦੀਪਕ ਜਗ ਰਹੇ ਨੇ ਬਾਹਰ ਬਾਬਾ ਕਾਲੂ ਜੀ ਖਲੋਤੇ ਨੇ ਨਾਲ ਬਾਬਾ ਕਾਲੂ ਜੀ ਦੀ ਉਂਗਲ ਫੜੀ ਹੈ ਬੇਬੇ ਨਾਨਕੀ ਜੀ ਉਮਰ 5 ਸਾਲ ਹੈ ਜਦੋਂ ਅਰਦਾਸ ਕੀਤੀ ਸਾਧਗੁਰ ਦੇ ਚਰਨਾਂ 'ਚ ਨਰਨਾਰੰਕਾਰ ਦੇ ਚਰਨਾਂ 'ਚ ਉਦੋਂ ਉਮਰ ਸੀ 4 ਸਾਲ ਹੁਣ ਉਮਰ ਹੋ ਗਈ 5 ਸਾਲ ਦੀ ਉਂਗਲ ਫੜੀ ਹੈ ਕੋਲ ਬਾਬਾ ਲਾਲੂ ਜੀ ਖਲੋਤੇ ਨੇ ਕੁਝ ਹੋਰ ਰਿਸ਼ਤੇਦਾਰ ਕੋਲ ਖਲੋਤੇ ਨੇ ਬਾਹਰ ਬੀਬੀ ਦੌਲਤਾਂ ਅੰਦਰ ਜਾਂਦੀ ਹੈ ਸਾਰਾ ਪਰਿਵਾਰ ਬਾਹਰ ਖਲੋਤਾ ਹੈ ਇਧਰੋਂ ਜਿਹੜਾ ਦਿਹਾੜਾ ਗੁਰਮੁਖੋ ਮਨਾ ਰਹੇ ਹੋ ਸਤਿਗੁਰ ਜੀ ਦਾ ਪ੍ਰਕਾਸ਼ ਹੋਇਆ ਜਿਸ ਵੇਲੇ ਮੇਰੇ ਬਾਬੇ ਦਾ ਪ੍ਰਕਾਸ਼ ਹੋਇਆ ਗੁਰਮੁਖੋ ਅੰਦਰ ਇੰਨਾ ਚਾਨਣ ਹੋਇਆ ਇੰਨਾ ਚਾਨਣ ਹੋਇਆ ਦੀਪਕਾਂ ਦੀ ਲੋ ਵੀ ਮੱਧੋਂ ਪੈ ਗਈ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਭੱਗਾ ਵਾਲਿਓ ਸਭ ਤੋਂ ਪਹਿਲਾਂ ਗੁਰਨਾਨਕ ਬਾਦਸ਼ਾਹ ਜੀ ਜਦੋਂ ਆਗਮਨ ਹੋਇਆ ਮਸਕਰਾਏ ਥੋੜਾ ਜਿਹਾ ਪਿਆਰ ਭਰੀ ਨਜ਼ਰ ਅਜ ਬੀਬੀ ਦੌਲਤਾਂ ਤੇ ਕੀਤੀ ਮੇਰੇ ਸਤਿਗੁਰੂ ਨੇ ਪਹਿਲੀ ਨਜ਼ਰ ਬੀਬੀ ਦੌਲਤਾਂ ਤੇ ਹੋਈ ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਸੀ ਵਾ ਬੀਬੀ ਦੌਲਤਾਂ ਤੂੰ ਕਿੰਨੇ ਭੱਗਾ ਵਾਲੀ ਐ ਜਦੋਂ ਪਹਿਲੀ ਪਿਆਰ ਭਰੀ ਨਜ਼ਰ ਗੁਰਨਾਨਕ ਬਾਦਸ਼ਾਹ ਨੇ ਕੀਤੀ ਅੰਦਰ ਕਚਨਾਟ ਸ਼੍ਰੀ ਅਦ ਬੀਬੀ ਦੌਲਤਾਂ ਉਹ ਬੀਬੀ ਦੌਲਤਾਂ ਬੇਗਮਪੁਰੇ ਸ਼ਹਿਰ ਬੁੰਜ ਗਈ ਬੇਗਮ ਜਿੱਥੇ ਕੋਈ ਗਮ ਹੈ ਹੀ ਨਹੀਂ ਅੰਦਰ ਚਨਹਾਰ ਜਿਵੇਂ ਅੰਦਰ ਨਾਮ ਚੱਲ ਪਿਆ ਅੰਦਰ ਨਾਮ ਚੱਲ ਬੈ ਜਿਵੇਂ ਹਰ ਪਾਸੇ ਇੱਕ ਆਵਾਜ਼ ਆ ਰਹੀ ਹੈ ਜਿਵੇਂ ਗੁਰਮੁਖੋ ਹਰ ਪਾਸੇ ਹਰਿਆਲੀ ਹਰਿਆਲੀ ਹੋ ਗਈ ਹੋਵੇ ਹਰ ਕੋਈ ਖਿੜਿਆ ਖਿੜਿਆ ਹੋਵੇ ਫੁੱਲ ਵੀ ਖਿੜ ਗਏ ਹੁਣ ਫਿਰਦੇ ਵੀ ਹਲਕ ਦਾ ਖਿੜ ਗਿਆ ਹੋਵੇ ਹਿਰਦਾ ਵੀ ਗੁਰਮੁਖੋ ਤਲਵੰਡੀ ਦੇ ਗਲੀਆਂ ਨੂੰ ਭਾਗ ਲਾ ਕੇ ਗੁਰਮੁਖੋ ਹਰ ਕੋਈ ਜਿਵੇਂ ਗਾ ਰਿਹਾ ਹੈ ਕੀ ਗਾ ਰਿਹਾ ਗੁਰਮੁਖੋ ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ 27ਵੀਂ ਬਾਉੜੀ ਦੇ ਗੁਰਮੁਖੋ ਵੇ ਇਹ ਜ਼ਿਕਰ ਕਰਦੇ ਨੇ ਇਹ ਗੁਰਨਾਨਕ ਬਾਸ਼ਾ ਦੀ ਵਡਿਆਈ ਕਰਦੇ ਨੇ ਦਸ ਦਾ ਦਿਲ ਹੈ ਗੁਰਮੁਖੋ ਇਹ ਪੰਕਤੀ ਪੜ ਲਈਏ ਫਿਰ ਸਮਾਪਤੀ ਕਰਾਂਗੇ ਅਗਲਾ ਸਮਾਂ ਮਾਹਪੁਰ ਖਾਂ ਦਾ ਹੈ ਆਓ ਭਾਈ ਗੁਰਦਾਸ ਨੇ ਕਿਵੇਂ ਗੁਰਮੁਖੋ ਵਡਿਆਈ ਕੀਤੀ ਜਿਵੇਂ ਉਸ ਵੇਲੇ ਪੱਤਾ ਪੱਤਾ ਇਹ ਗਾ ਰਿਆ ਵੇ ਗੁਰਮੁਖੋ ਹਰ ਕੋਈ ਇਹ ਗਾ ਰਿਹਾ ਹੋਵੇ ਭਾਈ ਗੁਰਦਾਜ ਨੇ ਫਿਰ ਉਸ ਸਮਾਂ ਲਿਖਿਆ ਹੈ ਕਿਹੜਾ ਸਮਾਂ ਗੁਰਮੁਖੋ ਸਾਰੇ ਬਾਬੇ ਦੇ ਪਿਆਰ ਦੇ ਚ ਪੜੇ ਹੋ ਪੜ ਕੇ ਫਿਰ ਇਸ ਮਫਤੀ ਕਰਾਂਗੇ ਤੁੰਦ ਜਗ ਚਾਨਣ ਹੋਵਾ ਮਿੱਟੀ ਤੁੰਦ ਜਗ ਚਾਨਣ ਹੋਵਾ ਤੁੰਦ ਜਗ ਚਾਨਣ ਹੋਵਾ ਮਿੱਟੀ ਤੁੰਦ ਜਗ ਚਾਨਣ ਹੋਵਾ ਤੁੰਦ ਜਗ ਚਾਨਣ ਗੱਦ ਕੇ ਆਹ ਵਾ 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 ਤੁੰਦ ਜਗ ਚਾਨਨ ਹੋਵਾ ਮਿੱਟੀ ਤੁੰਦ ਜਗ ਚਾਨਨ ਹੋ ਤੁੰਦ ਜਗ ਚਾਨਨ ਹੋਵਾ ਮਿੱਟੀ ਤੁੰਦ ਜਗ ਚਾਨਨ ਹੋਵਾ ਤੁੰਦ ਜਗ ਚਾਨਨ ਕਦੋਂ ਸਤਗੁਰ ਨਾਨਕ ਪ੍ਰਗਟਿਆ ਸਤਗੁਰ ਨਾਨਕ ਪ੍ਰਗਟਿਆ ਗੱਜ ਕੇ ਸਤਗੁਰ ਨਾਨਕ ਪ੍ਰਗਟਿਆ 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 ਤੁੰਦ ਜਗ ਚਾਨਣ ਹੋਆ ਮਿੱਟੀ ਤੁੰਦ ਜਗ ਚਾਨਣ ਹੋਆ ਤੁੰਦ ਜਗ ਚਾਨਣ ਹੋਆ ਮਿੱਟੀ ਤੁੰਦ ਜਗ ਚਾਨਣ ਹੋਆ ਤੁੰਦ ਜਗ ਚਾਨਣ ج سورج نکل جورج نکل اس سورج کا نام کی ہے جی तन गुरू नानक तन बाबा नानक तन गुरू नानक तन बाबा तन गुरू नानक तन बाबा नानक तन गुरू नानक तन बाबा नानक ਜਿਉਂ ਕਣ ਸੂਰਜ ਨਿਕਲਿਆ ਜਿਉਂ ਕਣ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਭਲਵਾ ਤੁੰਦ ਜਗ ਚਾਨਣ ਹੋਆ ਤੁੰਦ ਜਗ ਚਾਨਣ ਹੋਆ ਮਿੱਟੀ ਤੁੰਦ ਜਗ ਚਾਨਣ ਹੋਆ ਤੁੰਦ ਜਗ ਚਾਨਣ ਮਿੱਟੀ ਤੁੰਦ ਜਗ ਚਾਨਣ ਹੋ ਵਾ ਵਾ ਮਿੱਟੀ ਤੁੰਦ ਜਗ ਚਾਨਣ ਹੋ ਆ ਮਿੱਟੀ ਤੁੰਦ ਜਗ ਚਾਨਣ ਹੋ ਸਤਗੁਰੂ ਨਾਨਕ ਪ੍ਰਗਟਿਆ ਮਿੱਟੀ ਤੁੰਦ ਜਗ ਚਾਨਣ ਹੋਆ ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਪਹਿਲੀ ਪਿਆਰ ਭਰੀ ਨਜ਼ਰ ਬੀਬੀ ਦੌਲਤਾਂ ਤੇ ਸਤਗੁਰ ਨੇ ਕੀਤੀ ਪਣ ਬੀਬੀ ਦੌਲਤਾਂ ਬਾਹਰ ਹੁੰਦੀ ਹੈ। ਅਗੰਮੀ ਰਸ ਵਿੱਚ ਪੁੰਗਦੀ ਬੀਬੀ ਦੌਲਤਾਂ ਬਾਹਰ ਆ ਕੇ ਖਲੋ ਜਾਂਦੀ ਹੈ। ਪਿਤਾ ਕਾਲੂ ਜੀ ਵੇਖਦੇ ਨੇ ਕਹਿੰਦੇ ਬੱਚੇ ਦੇ ਜਨਮ ਦਾ ਸਮਾਂ ਸੀ। ਬੱਚੇ ਦੇ ਰੋਂ ਦੀ ਆਵਾਜ਼ ਵੀ ਕੋਈ ਨਹੀਂ ਆਈ। ਤੇ ਇਹ ਦੌਲਤਾਂ ਵੀ ਬਾਹਰ ਆ ਕੇ ਖਲੋ ਗਈ ਹੈ। ਕੋਈ ਦੱਸਿਆ ਵੀ ਕੁਝ ਨਹੀਂ ਇਹਨੇ। ਹੁਣ ਬਾਬਾ ਕਾਲੂ ਜੀ ਅੱਗੇ ਜਾਂਦੇ ਨੇ ਕਿੰਦੇ ਦੌਲਤਾਂ ਕੀ ਬਣਿਆ ਪਾਪ ਕੀ ਹੋਇਆ ਸਮਾਂ ਸੀ ਬੱਚੇ ਦੇ ਜਨਮ ਦਾ ਵੀ ਦੌਲਤਾਂ ਕੀ ਬਣਿਆ ਬੀਬੀ ਦੌਲਤਾਂ ਜੋ ਅਗੰਮੀ ਰਸ ਵਿੱਚ ਪਹੁੰਚ ਚੁੱਕੀ ਹੈ ਜਿੱਥੇ ਕੋਈ ਗਮ ਹੈ ਹੀ ਨਹੀਂ ਬੜੇ ਸਹਿਜ ਵਿੱਚ ਆਖਣ ਲੱਗੀ ਪਤਾ ਕੀ ਕਿੰਦੀ ਪਟਵਾਰੀ ਜੀ ਵਧਾਈ ਹੋਵੇ ਪੁੱਤਰ ਹੋਇਆ ਹੈ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਜਦੋਂ ਆਕੇ ਨਾ ਪਟਵਾਰੀ ਜੀ ਵਧਾਈ ਹੋਵੇ ਪੁੱਤਰ ਹੋਇਆ ਹੈ ਬਾਬਾ ਕਾਲੂ ਜੀ ਨੇ ਜੇਬ ਚੋਂ ਤਾਂ ਪਾਇਆ ਮਾਇਆ ਵਾਲੀ ਥੈਲੀ ਕੱਢੀ ਤੇ ਅੱਗੇ ਕੀਤੀ ਜਦੋਂ ਥੈਲੀ ਅੱਗੇ ਕੀਤੀ ਨਾ ਬੀਬੀ ਦੌਲਤ ਨੇ ਆਪਣੇ ਹੱਥ ਨਾਲ ਪਛਾਣ ਕਰ ਦਿੱਤੀ ਇਦਾਂ ਥੈਲੀ ਬਾਬਾ ਕਾਲੂ ਜੱਗੇ ਕਰਦੇ ਨੇ ਬੀਬੀ ਦੌਲਤਾ ਇਹਦਾ ਪਿੱਛੇ ਕਰ ਦਿੰਦੀ ਹੈ ਆਖਿਆ ਦੌਲਤਾ ਤੂੰ ਮੈਨੂੰ ਪੁੱਤਰ ਦੀ ਵਿਦਾਈ ਦਿੰਦੀ ਹੈ ਇਹ ਵਿਦਾਈ ਲੈ ਲੈ ਮਾਇਆ ਕੁਝ ਹੁਣ ਦੂਜੀ ਵਾਰ ਫਿਰ ਥੈਲੀ ਅੱਗੇ ਕੀਤੀ ਬੀਬੀ ਦੌਲਤਾ ਨੇ ਫਿਰ ਪਿੱਛੇ ਕਰ ਦਿੱਤੀ ਹੁਣ ਬਾਬਾ ਕਾਲੂ ਜੀ ਸੋਚਦੇ ਨੇ ਕਹਿੰਦੇ ਸ਼ਾਇਦ ਦੌਲਤਾ ਕੁਝ ਦਰਾਜ ਹੋ ਰਹੀ ਹੈ ਆਖਣ ਲਗੇ ਦੌਲਤਾ ਮੈਨੂੰ ਯਾਦ ਅਜ ਤੇਨੇ ਵਾਦਾ ਕੀਤਾ ਹੈ ਤੇਰੇ ਘਰ ਚਾਰ ਮੰਦਾਂ ਨੇ ਮਿਸਤਾਕੇ ਦਵਾਂਗਾ ਤੇਰੇ ਪਰਿਵਾਰ ਦੇ ਨਵੇਂ ਕੱਪੜੇ ਵੀ ਬਣਾ ਕੇ ਦਵਾਂਗਾ ਹੋਰ ਵੀ ਮਾਇਆ ਦਵਾਂਗਾ ਅਜੇ ਇਹ ਮਾਇਆ ਰੱਖ ਲਿਆ ਤੂੰ ਮੈਨੂੰ ਪੁੱਤਰ ਦੀ ਵਿਦਾਈ ਦਿੱਤੀ ਹੈ ਹੁਣ ਤੀਜੀ ਵਾਰ ਜਦੋਂ ਮਾਇਆ ਵਾਲੀ ਥੱਲੇ ਅੱਗੇ ਕੀਤੀ ਬੀਬੀ ਦਾਉਦ ਨੇ ਫਿਰ ਹੱਥ ਨਾਲ ਪਛਾਣ ਕਰਦੀ ਕਿ ਦੀ ਪਟਵਾਰੀ ਜੀ ਰਹਿਣ ਦਿਓ ਮੈਂ ਰੱਜੀ ਗਈ ਪਟਵਾਰੀ ਜੀ ਰਹਿਣ ਦੇ ਮੈਂ ਰੱਜੀ ਗਈ ਅੱਖ ਲੱਗੀ ਪਟਵਾਰੀ ਜੀ ਮੇਰੀ ਅੰਮੀ ਨੇ ਮੇਰੇ ਅੱਬੂ ਨੇ ਨਾਮ ਰੱਖਿਆ ਸੀ ਮੇਰਾ ਦੌਲਤਾਂ ਪਰ ਮੇਰੇ ਵਰਗੀ ਭੁੱਖੀ ਕੋਈ ਨਹੀਂ ਸੀ ਮੇਰੀ ਅੰਮੀ ਨੇ ਮੇਰੇ ਅੱਬੂ ਨੇ ਨਾਮ ਰੱਖਿਆ ਸੀ ਮੇਰਾ ਦੌਲਤਾਂ ਪਰ ਮੇਰੇ ਵਰਗੀ ਭੁੱਖੀ ਕੋਈ ਨਹੀਂ ਸੀ ਪਰ ਜਦੋਂ ਦੇ ਤੇਰੇ ਸੋਹਣੇ ਪੁੱਤ ਦੇ ਦੀਦਾਰੇ ਕਿਤਨੇ ਸੱਚ ਜਾਣੀ ਪਟਵਾਰੀ ਸੱਚ ਜਾਣੀ ਹੁਣ ਇਸ ਦੌਲਤਾਂ ਦੀ ਇਹ ਦੌਲਤ ਤੋਂ ਭੁੱਖੀ ਮਿਟ ਗਈ ਹੈ ਅੱਜ ਦੌਲਤਾਂ ਸੱਚਮੁੱਚ ਦੌਲਤਵਾਲੀ ਹੋ ਗਈ ਹੈ ਅੱਜ ਦੌਲਤਾਂ ਨੂੰ ਵਾਕਈ ਨਾਮ ਰੂਪੀ ਦੌਲਤ ਮਿਲ ਗਈ ਹੈ ਤੇਰੇ ਪੁੱਤਰ ਦੇ ਦੀਦਾਰੇ ਕਰਕੇ ਅੱਜ ਦੌਲਤਾਂ ਸੱਚਮੁੱਚ ਦੌਲਤਵਾਲੀ ਹੋ ਗਈ ਹੈ ਪਾਗਾਂ ਵਾਲਿਓ ਸਤਬੂ ਨੇ ਬੜੀਆਂ ਬਖਸ਼ਿਸ਼ ਰਹਿਮਤਾ ਕੀਤੀਆਂ ਬੀਬੀ ਦੌਲਤਾਂ ਤੇ ਸਮੇਂ ਆਉਂ ਤੇ ਬੀਬੀ ਤੁਲਸਾ ਦੇ ਵੀ ਬੜੀਆਂ ਬਖਸ਼ਿਸ਼ਾਂ ਕੀਤੀ ਸਤਗੁਰ ਨੇ ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਜਦੋਂ ਇਹ ਬੀਬੀਆਂ ਦਾ ਨਾਮ ਆਵੇ ਅਦਵ ਸਤਕਾਰ ਦੇ ਨਾਲ ਨਾਮ ਲਿਆ ਕਰੋ ਬੀਬੀ ਦੌਲਤਾਂ ਦਾ ਵੀ ਤੇ ਬੀਬੀ ਤੁਲਸਾ ਦਾ ਵੀ ਕਿਉਂ ਪਹਿਲੀ ਪਿਆਰ ਭਰੀ ਨਜ਼ਰ ਮੇਰੇ ਸਤਗੁਰ ਨੇ ਬੀਬੀ ਦੌਲਤਾਂ ਦੇ ਕੀਤੀ ਸੱਚ ਮੁੱਚ ਗਰਮੁਖੋ ਅੱਜ ਬੀਬੀ ਦੌਲਤਾਂ ਸਤਿਗੁਰ ਦੇ ਦਿਦਾਰੇ ਕਰਕੇ ਉਹ ਸੱਚੀ ਦੌਲਤ ਵਾਲੀ ਬਣ ਗਈ ਗਰਮੁਖੋ